ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਰਿੰਦਰ ਸਿੰਘ ਮਾਲੋਵਾਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਬੋਲਦਾ ਜੀ। ਸੋ ਆਪ ਵੇਖ ਰਹੇ ਜੇ ਆਪਣੇ ਪਿੱਛੇ ਲੰਗਰਾਂ ਵਾਸਤੇ ਬਾਲਣ ਜੋ ਸਾਡੇ ਵੀਰ ਲੈ ਕੇ ਆਏ ਨੇ ਪਿੰਡ ਮਹਿਮੂਦਪੁਰ ਜੱਟਾਂ ਤੋਂ, ਜ਼ਿਲ੍ਹਾ ਪਟਿਆਲਾ ਤੋਂ। ਸੋ ਮੋਰਚੇ ਚੜ੍ਹਦੀ ਕਲਾ ਨਾਲ ਚੱਲ ਰਹੇ ਆ, ਜਿੱਥੇ ਵੱਡੀ ਪੱਧਰ ਤੇ ਅੰਮ੍ਰਿਤਸਰ ਜ਼ਿਲ੍ਹੇ ਦਾ ਵੱਡਾ ਜੱਥਾ ਆਇਆ ਵਾ, ਜਿੱਥੇ ਇਹਨਾਂ ਰਸਤਾਂ ਦੀ ਲੋੜ ਆ ਤੇ ਇਲਾਕੇ ਦੀਆਂ ਸੰਗਤਾਂ ਨੇ ਇਹਨਾਂ ਨੂੰ ਲੋੜ ਨੂੰ ਮਹਿਸੂਸ ਕਰਦਾ ਆ। ਵੇਖੋ ਵੀ ਟਰਾਲੀ ਭਰ ਕੇ ਜਿਹੜੀ ਪਾਥੀਆਂ ਦੇ ਬਾਲਣ ਦੀ ਆਈ ਆ ਪਿੰਡ ਮਹਿਮੂਦਪੁਰ ਜੱਟਾਂ ਦੇ, ਜ਼ਿਲ੍ਹਾ ਅੰਮ੍ਰਿ- ਪਟਿਆਲਾ ਤੋਂ। ਸੋ ਸਬਜ਼ੀ ਦੀਆਂ ਵੀ ਦੋ ਬੋਰੀਆਂ ਆਈਆਂ ਨੇ। ਸੋ ਚੜ੍ਹਦੀ ਕਲਾ ਨਾਲ ਯੋਧੇ ਆਏ ਨੇ। ਹਾਂਜੀ ਭਾਈ, ਕੀ ਕਹਿਣਾ ਚਾਹੋਗੇ ਤੁਸੀਂ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੇ ਪਿੰਡ ਤੋਂ ਆਏ ਜੀ?
ਅਸੀਂ ਸਾਡਾ ਪਿੰਡ ਹੈਗਾ ਜੀ ਮਹਿਮੂਦਪੁਰ ਜੱਟਾਂ, ਜ਼ਿਲ੍ਹਾ ਪਟਿਆਲਾ ਜੀ, ਦੇਵੀਗੜ੍ਹ ਰੋਡ ਤੇ, ਪੇਵਾ ਰੋਡ ਤੇ ਜੀ।
ਠੀਕ ਹੈ, ਚੜ੍ਹਦੀ ਕਲਾ ਜੀ। ਸੋ ਵੀਰ ਉਹਨਾਂ ਨੇ ਬਹੁਤ ਵੱਡਾ ਸਹਿਯੋਗ ਕੀਤਾ, ਕਿਉਂਕਿ ਬਾਲਣਾਂ ਦੀ ਬਾਲਣ ਦੀ ਬਹੁਤ ਕਮੀ ਆਉਂਦੀ ਇੱਥੇ। ਜਦੋਂ ਲੰਗਰ ਵ- ਵੱਡੀ ਪੱਧਰ ਤੇ ਸੰਗਤਾਂ ਆਉਂਦੀਆਂ ਤੇ ਲੰਗਰਾਂ ਵਾਸਤੇ ਜਿਹੜਾ ਬਾਲਣ ਬਹੁਤ ਜ਼ਰੂਰੀ ਵਸਤੂ ਹੁੰਦੀ ਆ। ਸੋ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਵੀਰ ਲੈ ਕੇ ਆਏ ਨੇ ਬਾਲਣ ਦੀ ਟਰਾਲੀ ਇੱਥੇ।
ਇਹ ਜੀ ਵੇਖੋ, ਜੋ ਮੋਰਚੇ ਬਾਰਡਰਾਂ ਤੇ ਚੱਲ ਰਹੇ ਆ, ਉਹਦੇ ਵਿੱਚ ਪੂਰਨ ਤੌਰ ਤੇ ਸੰਯੋਗ ਆ ਤੇ ਸੰਯੋਗਾਂ ਦੇ ਵਿੱਚੋਂ ਜੋ ਜੋ ਵੀ ਲੰਗਰਾਂ ਦੀ ਵਾਸਤਾਂ ਦੀ ਲੋੜ ਆ, ਜੋ ਜੋ ਜਿੱਥੇ ਜਿੱਥੇ ਐਮਐਸਪੀ ਨੂੰ ਲੈ ਕੇ ਆਪਾਂ ਲੜਾਈ ਨੂੰ ਲੜ ਰਹੇ ਆ, ਤੇ ਉੱਥੇ ਠੀਕ ਆ, ਸਮੇਂ ਦੇ ਮੁਤਾਬਕ ਹਰ ਚੀਜ਼ ਸਰਕਾਰਾਂ ਨੂੰ ਸਮਝ ਲੈਣਾ ਚਾਹੀਦਾ ਵੀ ਭਾਵੇਂ ਦਿੱਲੀ ਵਾਲਾ ਅੰਦੋਲਨ ਦੋ ਹਜ਼ਾਰ ਵੀਹ ਕੀ ਵਾਲਾ ਚੱਲਿਆ, ਉਹਦੇ ਵਿੱਚ ਜਿਹੜੀਆਂ ਮੰਗੀਆਂ ਮੰਨੀਆਂ ਮੰਗਾਂ ਸੀ ਜਿਹੜੀਆਂ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਹੀ ਤੇ ਆਹ ਲੋਕਾਂ ਦਾ ਪੂਰਨ ਤੌਰ ਤੇ ਸੰਯੋਗ ਹੈ। ਜਦ ਤੱਕ ਕਾਨੂੰਨ ਐਮਐਸਪੀ ਗਰੰਟਡ ਖਰੀਦ ਨਹੀਂ ਹੁੰਦੀ, ਉਹ ਤੋਂ ਤਦ ਤੱਕ ਲੋਕਾਂ ਦਾ ਸਹਿਯੋਗ ਇਦੋਂ ਦਿਨੋਂ ਬ ਦਿਨ ਹੋਰ ਵਧੂਗਾ। ਤਾਂ ਆਉਣ ਵਾਲਾ ਸਮਾਂ ਜਿਹੜਾ ਵੀ ਉਹ ਵੱਧ ਤੋਂ ਵੱਧ ਸੰਘਰਸ਼ਾਂ ਵਾਲੇ ਪਾਸੇ ਲੋਕ ਵਧਣਗੇ ਤੇ ਸੰਘਰਸ਼ਾਂ ਵਾਲੇ ਪਾਸੇ ਵੱਧ ਕੇ ਜਿਹੜਾ ਪੂਰਨ ਤੌਰ ਤੇ ਸਾਰੇ ਲੋਕਾਂ ਦੀ ਲੜਾਈ ਆ, ਕੋਈ ਇੱਕ ਜਾਣੇ ਦੀ ਨਹੀਂ, ਇਕੱਲੀ ਕਿਸਾਨੀ ਦੀ। ਠੀਕ ਆ, ਕਿਸਾਨ ਲੜਾਈ ਨੂੰ ਲੜ ਰਹੇ, ਹਰ ਵਰਗ ਦੀ ਲੜਾਈ ਆ ਤੇ ਪੂਰਨ ਤੌਰ ਤੇ ਲੋਕ ਸਹਿਯੋਗ ਦੇ ਰਹੇ ਆ।
ਚੜ੍ਹਦੀ ਕਲਾ ਜੀ। ਸੋ ਇਹ ਸਨ ਸਾਡੇ ਜ਼ਿਲ੍ਹਾ ਆਗੂ ਸੁਖਦੇਵ ਸਿੰਘ ਜੀ ਚਾਟੀਵਿੰਡ। ਸੋ ਇਹਨਾਂ ਯੋਧਿਆਂ ਨੂੰ ਦਿਲੋਂ ਸਲੂਟ ਆ, ਜਿਹੜੇ ਇਹਨਾਂ ਮੋਰਚਿਆਂ ਲਈ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੀਆਂ ਜੋ ਹੱਕੀ ਮੰਗਾਂ ਮਨਾਉਣ ਵਾਸਤੇ ਮੋਰਚੇ ਲੱਗੇ ਆ, ਉਹਦੇ ਵਿੱਚ ਆਪਣਾ ਵੱਡਾ ਯੋਗਦਾਨ ਅੱਜ ਜੋ ਇਹਨਾਂ ਨੇ ਪਾਇਆ, ਸ਼ਲਾਘਾਯੋਗ ਹੈ। ਬਹੁਤ ਚੜ੍ਹਦੀ ਕਲਾ ਵਾ। ਸਾਰੇ ਹੀ ਦੇਸ਼ ਭਰ ਦੇ ਲੋਕਾਂ ਵੱਲੋਂ ਜਿੰਨਾ ਵੀ ਕਿਸੇ ਕੋ ਸਰਦਾ ਉਹ ਆਪਣਾ ਪਾਉਂਦਾ ਤੇ ਇੱਥੇ ਰੋਜ਼ ਵੇਖੀਦਾ ਸੰਗਤਾਂ ਜਿੰਨਾ ਜੇ ਕੋ ਸਰਦਾ, ਕੋਈ ਆਟਾ ਦੇ ਜਾਂਦਾ, ਕੋਈ ਦਾਲ ਦੇ ਜਾਂਦਾ, ਕੋਈ ਕਿਸੇ ਵੀ ਤਰ੍ਹਾਂ ਦੀਆਂ ਲੰਗਰ ਦੀਆਂ ਵਸਤਾਂ ਦੇ ਕੇ ਜਾਂਦਾ। ਸੋ ਬਾਲਣ ਜਿਹੜੇ ਬਾਲਣ ਦੀ ਲੋੜ ਬੜੇ ਵੱਡੇ ਪੱਧਰ ਤੇ ਹੁੰਦੀ ਆ, ਸਾਡੇ ਵੀਰਾਂ ਨੇ ਲਿਆਂਦਾ। ਇਹਨਾਂ ਦਾ ਤਹਿ ਦਿਲੋਂ ਧੰਨਵਾਦ, ਪਿੰਡ ਮਹਿਮੂਦਪੁਰ ਜੱਟਾਂ ਤੋਂ, ਜ਼ਿਲ੍ਹਾ ਪਟਿਆਲਾ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।